ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਨੇ ਤੁਹਾਡੇ?
ਸਤਿ ਸ਼੍ਰੀ ਅਕਾਲ ਕਰਮਨ। ਬਹੁਤ ਵਧੀਆ।
ਹਾਲ ਹੀ ਵਿੱਚ ਤੁਸੀਂ ਇੱਕ ਇੰਟਰਵਿਊ ਕਰਦੇ ਹੋ, ਜਿਸ ਤੋਂ ਬਾਅਦ ਵੀਡੀਓ ਆਉਂਦੀ ਹੈ Prabhleen Kaur ਦੀ, ਜੋ ਕੀਰਤਨ ਕਰਦੇ ਰਹੇ ਨੇ, ਉਹ ਕਹਿੰਦੇ ਨੇ ਵੀ ਹੁਣ ਮੈਂ ਕੀਰਤਨ ਨਹੀਂ ਕਰਾਂਗੀ। ਤੁਸੀਂ ਉਹਨਾਂ ਦੀ ਇਹ ਸਟੇਟਮੈਂਟ ਜਾਂ ਇਸ ਵੀਡੀਓ ਲਈ ਆਪਦੇ ਆਪ ਨੂੰ ਕਿੰਨਾ ਕੁ ਜ਼ਿੰਮੇਵਾਰ ਠਹਿਰਾਉਂਦੇ ਹੋ?
ਨਹੀਂ, ਉਹਨਾਂ ਦੀ ਪਰਸਨਲ ਚੋਇਸ ਹੈ। ਉਹਨਾਂ ਦਾ ਕੀਰਤਨ ਮੈਂ ਸ਼ੁਰੂ ਕਰਾਇਆ ਸੀ ਤੇ ਮੈਂ ਬੰਦ ਕਰਾਤਾ।
ਹੂੰ
ਦੇਖੋ, ਮੈਂ ਬਹੁਤ ਸਾਰੇ ਇਹਦੇ ਤੇ, ਜਿਵੇਂ ਮੈਂ ਕੱਲ੍ਹ ਇੱਕ ਦੋ ਭਰਾ ਨੇ, ਉਹ ਉਹਨਾਂ ਦੀਆਂ ਰੀਲਾਂ ਬਹੁਤ ਸੋਹਣੀਆਂ ਚੱਲੀਆਂ ਇਸ ਮੈਟਰ ਤੇ, ਤੇ ਉਹਨਾਂ ਨੇ ਕਿਹਾ ਕਿ ਇਹ ਇਹ ਉਹਨਾਂ ਨੇ ਨਾ ਟਾਈਟਲ ਪਾਇਆ ਕਿ ਪ੍ਰਭਲੀਨ ਵਰਸਸ ਮੱਕੜ।
ਹੂੰ
ਤਾਂ ਜਿੰਨੇ ਵੀ ਸਿਆਣੇ ਭਰਾ ਕੰਮ ਕਰ ਰਹੇ ਆ, ਜੇ ਕੋਈ ਨਵੇਂ ਵੀ ਸ਼ੁਰੂ ਕਰ ਰਹੇ ਆ, ਮੇਰੇ ਲਿਆਕਤ 'ਚ ਵੱਧ ਸਿਆਣੇ ਹੋ ਸਕਦੇ ਆ। ਮੈਨੂੰ ਖੁਸ਼ੀ ਹੁੰਦੀ ਕਿ ਜੇ ਪ੍ਰਭਲੀਨ ਵਰਸਸ ਪ੍ਰਬੰਧਕ ਕਮੇਟੀ ਹੁੰਦਾ। ਤੁਸੀਂ ਗੱਲ ਨੂੰ ਇਸ ਪਾਸੇ ਮੋੜ ਕੇ ਮੈਨੂੰ ਮਾੜਾ ਚੰਗਾ ਬੋਲ ਲਓਗੇ ਜਾਂ ਕਹਿ ਲਓਗੇ ਕਿ ਮੈਂ ਮੋਰਲ ਪੁਲਿਸਿੰਗ ਕਰਤੀ, ਮੈਂ ਪੋਡਕਾਸਟ ਨਹੀਂ ਕੀਤਾ, ਮੈਂ ਮੋਰਲ ਪੁਲਿਸਿੰਗ ਕਰਤੀ।
ਹੂੰ ਹੂੰ
ਮੰਨ ਲਓ ਜੇ ਮੈਂ ਕਰਤੀ ਤਾਂ ਉਹਦੇ ਚੋਂ ਕੀ ਅਚੀਵ ਕਰ ਲਿਆ ਤੁਸੀਂ? ਤੁਸੀਂ ਮੈਨੂੰ ਮਾੜਾ ਕਹਿ ਕੇ ਕੀ ਅਚੀਵ ਕਰ ਲਿਆ? ਕੀ ਜਿਹੜੀ ਸਮੱਸਿਆ ਪ੍ਰਭਲੀਨ ਨੇ ਸ਼ੁਰੂ ਕੀਤੀ ਸੀ ਉਹ ਸੋਲਵ ਹੋ ਗਈ ਉਹਦੇ ਨਾਲ?
ਹੂੰ।
ਕੀ ਜਿਹੜਾ ਮੈਟਰ ਜਿੱਥੇ ਉਹ ਕਹਿ ਰਹੀ ਹੈ ਕਿ ਉੱਥੇ ਐ ਹੋਇਆ, ਉਹ ਸੋਲਵ ਹੋ ਗਿਆ? Prabhleen Kaur ਆਪ ਚੱਲ ਕੇ ਆਏ ਔਰ ਮੇਰਾ ਤਾਂ ਪੋਡਕਾਸਟ ਉਹਨਾਂ ਦੇ ਨਾਲ ਪਲੈਨਡ ਵੀ ਨਹੀਂ ਸੀਗਾ।